ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇੱਕ ਵਾਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੈਨੀਤਾਲ ਜ਼ਿਲ੍ਹੇ ਵਿੱਚ ਇੱਕ ਰਮਣੀਕ ਘਾਟੀ ਹੈ, ਉੱਥੇ ਪਹੁੰਚੇ, ਜਿਸ ਦਾ ਨਾਮ ਤਪੋਵਨ ਹੈ। ਉੱਥੇ ਸਿੱਧੀ ਪ੍ਰਾਪਤ ਸਾਧੂ ਸੰਤ ਫਕੀਰ ਰਹਿੰਦੇ ਸਨ। ਉੱਥੇ ਉਹ ਸਾਧੂ ਆਪਣੀ ਆਪਣੀ ਧੂਣੀ ਲਗਾ ਕੇ ਆਸ਼ਰਮ ਬਣਾ ਕੇ ਆਪਣੇ ਇਸ਼ਟ ਦੀ ਹਠ ਯੋਗ ਨਾਲ ਸਾਧਨਾ ਕਰਦੇ ਸਨ। ਪਰ ਉਹਨਾਂ ਵਿੱਚੋਂ ਕੁਝ ਸਾਧੂ ਧਿਆਨ ਨਾ ਲਗਾਉਣ ਕਰਕੇ ਨਸ਼ੇ ਦਾ ਸਹਾਰਾ ਲੈ ਕੇ ਮਦਹੋਸ਼ ਰਹਿੰਦੇ ਸਨ ਤੇ ਉਸ ਨੂੰ ਹੀ ਪ੍ਰਭੂ ਭਜਨ ਦੀ ਸੰਗਿਆ ਕਹਿੰਦੇ ਸਨ ਅਤੇ ਬਹੁਤ ਅਭਿਮਾਨੀ ਹੋ ਗਏ ਸਨ। ਉਹ ਸਾਧੂ ਸੰਤ ਆਪਣੀਆਂ ਰਿੱਧੀਆਂ ਸਿੱਧੀਆਂ ਨੂੰ ਲੋਕਾਂ ਨੂੰ ਵਿਖਾ ਕੇ ਉਹਨਾਂ ਕੋਲੋਂ ਅਨਾਜ ਅਤੇ ਜ਼ਰੂਰੀ ਵਸਤੂਆਂ ਦਾਨ ਵਿੱਚ ਲੈ ਲੈਂਦੇ ਸਨ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇਹਨਾਂ ਸਾਧੂਆਂ ਨਾਲ ਸਾਹਮਣਾ ਹੋਇਆ ਤਾਂ ਗੁਰੂ ਜੀ ਨੂੰ ਉਹਨਾਂ ਦੀ ਹਾਲਤ ਵੇਖ ਕੇ ਬਹੁਤ ਦੁੱਖ ਹੋਇਆ ਅਤੇ ਕਿਹਾ ਕਿ ਜਿਨ੍ਹਾਂ ਸਾਧੂ ਸੰਤਾਂ ਨੇ ਲੋਕਾਂ ਦਾ ਮਾਰਗਦਰਸ਼ਨ ਕਰਨਾ ਸੀ, ਉਹ ਪਹਾੜਾਂ ਦੀਆਂ ਗੁਫਾਂ ਵਿੱਚ ਮਦਹੋਸ਼ ਹੋ ਕੇ ਪਏ ਹਨ। ਗੁਰੂ ਜੀ ਨੇ ਉੱਥੇ ਇੱਕ ਹਰੀਠੇ ਦੇ ਰੁੱਖ ਹੇਠ ਆਪਣਾ ਆਸਣ ਜਮਾਇਆ ਤੇ ਭਾਈ ਮਰਦਾਨੇ ਜੀ ਨੇ ਸਰਦੀ ਜ਼ਿਆਦਾ ਹੋਣ ਕਰਕੇ ਜੰਗਲ ਵਿੱਚੋਂ ਸੁੱਕੀਆਂ ਲੱਕੜਾਂ ਇਕੱਠੀਆਂ ਕੀਤੀਆਂ ਤਾਂ ਕਿ ਅੱਗ ਬਾਲ ਕੇ ਰਾਤ ਕੱਟੀ ਜਾ ਸਕੇ। ਪਰ ਸਾਧੂਆਂ ਨੇ ਭਾਈ ਮਰਦਾਨੇ ਜੀ ਨੂੰ ਈਰਖਾ ਕਰਕੇ ਅੱਗ ਨਹੀਂ ਦਿੱਤੀ, ਜਿਸ ਦੇ ਨਾਲ ਉਹ ਆਪਣੀ ਧੂਣੀ ਬਾਲ ਸਕੇ। ਉਹਨਾਂ ਸਾਧੂਆਂ ਦਾ ਵਿਚਾਰ ਇਹ ਸੀ ਕਿ ਇਹ ਨਵੇਂ ਸਾਧੂ ਪਤਾ ਨਹੀਂ ਇੱਥੇ ਕਿੱਥੋਂ ਆ ਗਏ ਹਨ ਤੇ ਕਦੀ ਇਹ ਸਾਡੇ ਖੇਤਰ ਤੇ ਕਬਜ਼ਾ ਨਾ ਕਰ ਲੈਣ। ਤਦ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਦੀ ਇਹ ਹਰਕਤ ਵੇਖ ਕੇ ਭਾਈ ਮਰਦਾਨੇ ਜੀ ਨੂੰ ਕਿਹਾ ਕਿ ਦੋ ਪੱਥਰ ਆਪਸ ਵਿੱਚ ਟਕਰਾ ਕੇ ਸੁੱਕੀ ਹੋਈ ਘਾਹ ਤੇ ਅੱਗ ਪੈਦਾ ਕਰ ਲਓ। ਤਦ ਭਾਈ ਮਰਦਾਨੇ ਜੀ ਨੇ ਇਵੇਂ ਹੀ ਕੀਤਾ ਤੇ ਆਪਣੀ ਧੂਣੀ ਬਾਲ ਲਈ। ਪਰ ਅੱਧੀ ਰਾਤ ਨੂੰ ਬਹੁਤ ਹੀ ਭਿਆਨਕ ਹਨੇਰੀ ਆਈ ਤੇ ਨਾਲ ਹੀ ਬੜੇ ਜ਼ੋਰਾਂ ਦੀ ਬਰਸਾਤ ਹੋਈ।
ਜਿਸ ਕਾਰਨ ਸਾਰੇ ਸਾਧੂਆਂ ਦੀਆਂ ਧੂਣੀਆਂ ਬੁਝ ਗਈਆਂ। ਸਿਰਫ guru nanak dev ji ਦੀ ਧੂਣੀ ਵਿੱਚ ਪ੍ਰਭੂ ਕਿਰਪਾ ਨਾਲ ਕੁਝ ਅੰਗਾਰੇ ਬਚੇ ਰਹੇ, ਜਿਸ ਤੋਂ ਭਾਈ ਮਰਦਾਨਾ ਜੀ ਨੇ ਦੁਬਾਰਾ ਤੋਂ ਅੱਗ ਬਾਲ ਲਈ। ਇਹ ਵੇਖ ਕੇ ਸਾਧੂ ਬਹੁਤ ਛਟਪਟਾਏ ਤੇ ਸੋਚਣ ਲੱਗੇ ਕਿ ਹੁਣ ਕੀ ਮੂੰਹ ਨਾਲ ਗੁਰੂ ਜੀ ਕੋਲ ਅੱਗ ਮੰਗੀ ਜਾਵੇ, ਕਿਉਂਕਿ ਉਹ ਸਾਧੂ ਸ਼ਾਮ ਨੂੰ ਭਾਈ ਮਰਦਾਨੇ ਜੀ ਨੂੰ ਅੱਗ ਵਾਸਤੇ ਮਨਾ ਕਰ ਚੁੱਕੇ ਸਨ। ਫਿਰ ਵੀ ਉਹ ਮਜਬੂਰੀ ਵਸ ਗੁਰੂ ਜੀ ਦੇ ਸਾਹਮਣੇ ਮੌਜੂਦ ਹੋਏ ਤੇ ਬੇਨਤੀ ਕਰਕੇ ਅੱਗ ਦੀ ਭਿਕਸ਼ਾ ਮੰਗਣ ਲੱਗੇ। ਪਰੋਪਕਾਰੀ ਤੇ ਉਦਾਰਵਾਦੀ ਗੁਰੂ ਜੀ ਨੇ ਸਾਧੂਆਂ ਨੂੰ ਮਾਫ ਕਰਦੇ ਹੋਏ ਤੁਰੰਤ ਹੀ ਅੱਗ ਦੇ ਦਿੱਤੀ ਤੇ ਭਾਈ ਮਰਦਾਨੇ ਜੀ ਨੂੰ ਰਬਾਬ ਵਜਾ ਕੇ ਪ੍ਰਭੂ ਵਡਿਆਈ ਵਿੱਚ ਕੀਰਤਨ ਕਰਨ ਦਾ ਆਦੇਸ਼ ਦਿੱਤਾ। ਰਾਗ ਰਾਮਕਲੀ ਸਿੱਧ ਸਾਧੂਆਂ ਤੇ ਜੋਗੀਆਂ ਦਾ ਬਹੁਤ ਪਿਆਰਾ ਹੈ। ਜਦੋਂ ਮਨਪਸੰਦ ਰਾਗ ਸਾਧੂਆਂ ਨੇ ਕੀਰਤਨ ਰੂਪ ਵਿੱਚ ਸੁਣਿਆ ਤਾਂ ਉਹ ਰਹਿ ਨਹੀਂ ਸਕੇ ਤੇ ਵਾਰੀ-ਵਾਰੀ ਸਾਰੇ ਜਣੇ ਗੁਰੂ ਜੀ ਕੋਲ ਆਣ ਕੇ ਬੈਠ ਗਏ। ਤਦ ਗੁਰੂ ਜੀ ਨੇ ਬਾਣੀ ਦਾ ਉਚਾਰਨ ਕੀਤਾ। ਬਾਣੀ ਸੁਣ ਕੇ ਜੋਗੀਆਂ ਦੇ ਮਨ ਵਿੱਚ ਆਪਣੇ ਪ੍ਰਤੀ ਅਲੱਗ-ਅਲੱਗ ਸ਼ੰਕਾਵਾਂ ਪੈਦਾ ਹੋ ਗਈਆਂ। ਇਸ ਲਈ ਉਹਨਾਂ ਨੂੰ ਅਹਿਸਾਸ ਹੋਣ ਲੱਗਾ ਕਿ ਉਹ ਬਹੁਤ ਗਲਤੀਆਂ ਭਰਿਆ ਜੀਵਨ ਜੀ ਰਹੇ ਹਨ ਤੇ ਸੱਚ ਦੇ ਰਸਤੇ ਤੋਂ ਭਟਕ ਗਏ ਹਾਂ। ਅਤ ਉਹ ਸਾਧੂ ਗੁਰੂ ਜੀ ਦੇ ਕੋਲ ਆਪਣੀਆਂ ਆਪਣੀਆਂ ਸ਼ੰਕਾਵਾਂ ਲਈ ਬੇਨਤੀ ਕਰਨ ਲੱਗੇ ਕਿ ਉਹ ਉਹਨਾਂ ਨੂੰ ਸਿੱਧੇ ਤੇ ਸਫਲ ਜੀਵਨ ਦੀ ਯੁਕਤੀ ਦੱਸਣ। ਤਦ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ, ਤੁਸੀਂ ਲੋਕ ਸੱਚ ਦੇ ਰਾਹ ਤੋਂ ਦੂਰ ਹੋ ਗਏ ਹੋ। ਤੁਸੀਂ ਲੋਕਾਂ ਨੇ ਇੱਕ ਪਖੰਡ ਰਚ ਲਿਆ ਹੈ। ਉਹ ਝੂਠੀ ਨੁਮਾਇਸ਼ ਤੇ ਮਨਮਾਨੀ ਹੈ, ਪ੍ਰਭੂ ਨਾਲ ਕੋਈ ਸੰਬੰਧ ਨਹੀਂ ਹੈ। ਕੇਵਲ ਵੇਸ਼ਭੂਸ਼ਾ ਨਾਲ ਜੀਵਨ ਵਿੱਚ ਕੋਈ ਕ੍ਰਾਂਤੀ ਨਹੀਂ ਆਉਂਦੀ। ਇਸ ਲਈ ਤ੍ਰਿਸ਼ਨਾਵਾਂ ਦਾ ਤਿਆਗ ਜ਼ਰੂਰੀ ਹੈ। ਗੁਰੂ ਜੀ ਦੇ ਇਹ ਉਪਦੇਸ਼ ਸੁਣ ਕੇ ਸਾਧੂਆਂ ਤੇ ਜੋਗੀਆਂ ਨੂੰ ਆਪਣੀ ਭੁੱਲ ਦਾ ਅਹਿਸਾਸ ਹੋਇਆ, ਪਰ ਕੁਝ ਜੋਗੀ ਆਪਣੇ ਹੰਕਾਰ ਭਾਵ ਵਿੱਚ ਸਨ। ਉਹ ਇੰਨੀ ਛੇਤੀ ਆਪਣੀ ਹਾਰ ਸਵੀਕਾਰ ਨਹੀਂ ਕਰ ਸਕਦੇ ਸਨ। ਇਸ ਲਈ ਉਹ ਗੁਰੂ ਜੀ ਨੂੰ ਉਲਝਾਉਣ ਲਈ ਅਲੱਗ-ਅਲੱਗ ਤਰ੍ਹਾਂ ਦੇ ਪ੍ਰਸ਼ਨ ਕਰਨ ਲੱਗੇ। ਉਦੋਂ ਭਾਈ ਮਰਦਾਨੇ ਜੀ ਨੇ ਗੁਰੂ ਜੀ ਅੱਗੇ ਭੁੱਖ ਕਰਕੇ ਭੋਜਨ ਕਰਨ ਦੀ ਇੱਛਾ ਵਿਅਕਤ ਕੀਤੀ।
ਤਦ ਗੁਰੂ ਜੀ ਨੇ ਭਾਈ ਮਰਦਾਨੇ ਜੀ ਨੂੰ ਕੁਝ ਕੰਦ ਮੂਲ ਖਾਣ ਨੂੰ ਕਿਹਾ, ਪਰ ਉੱਥੇ ਜੋਗੀਆਂ ਨੇ ਕੁਝ ਵੀ ਨਹੀਂ ਛੱਡ ਰੱਖਿਆ ਸੀ ਤੇ ਸਾਰੀ ਖਾਵਣ ਦੀ ਸਾਮੱਗਰੀ ਆਪਣੇ ਕੋਲ ਇਕੱਠੀ ਕਰ ਲਈ ਸੀ। ਭਾਈ ਮਰਦਾਨਾ ਜੀ ਭੁੱਖੇ ਹੀ ਗੁਰੂ ਜੀ ਕੋਲ ਵਾਪਸ ਆ ਗਏ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨੇ ਜੀ ਨੂੰ ਕਿਹਾ, ਇਸ ਹਰੀਠੇ ਦੇ ਰੁੱਖ ਹੇਠਾਂ ਅਸੀਂ ਹਾਂ, ਇਸ ਦੇ ਫਲ ਖਾ ਕੇ ਆਪਣੀ ਭੁੱਖ ਮਿਟਾ ਲਓ। ਤਦ ਭਾਈ ਮਰਦਾਨਾ ਜੀ ਗੁਰੂ ਜੀ ਦੀ ਆਗਿਆ ਲੈ ਕੇ ਰੁੱਖ ਉੱਪਰ ਚੜ੍ਹ ਗਏ ਤੇ ਹਰੀਠੇ ਖਾਣ ਲੱਗੇ। ਇਹ ਵੇਖ ਕੇ ਭਾਈ ਮਰਦਾਨਾ ਜੀ ਬੜੇ ਹੀ ਖੁਸ਼ ਹੋਏ ਕਿ ਹਰੀਠੇ ਬਹੁਤ ਹੀ ਮਿੱਠੇ ਤੇ ਸਵਾਦਿਸ਼ਟ ਸੀ। ਭਾਈ ਮਰਦਾਨਾ ਜੀ ਨੇ ਗੁਰੂ ਜੀ ਵਾਸਤੇ ਵੀ ਬਹੁਤ ਸਾਰੇ ਹਰੀਠੇ ਇਕੱਠੇ ਕਰ ਲਏ ਤੇ ਥੱਲੇ ਉਤਰ ਕੇ ਗੁਰੂ ਜੀ ਨੂੰ ਭੇਟ ਕੀਤੇ। ਤਦ ਗੁਰੂ ਜੀ ਨੇ ਸਾਰਿਆਂ ਹਰੀਠਿਆਂ ਨੂੰ ਪ੍ਰਸਾਦ ਦੇ ਰੂਪ ਵਿੱਚ ਸਾਰੇ ਜੋਗੀਆਂ ਨੂੰ ਵੰਡ ਦਿੱਤੇ। ਪਰ ਜੋਗੀਆਂ ਦੇ ਮਨ ਵਿੱਚ ਹਰੀਠੇ ਮਿੱਠੇ ਹੋਣ ਦੀ ਸ਼ੰਕਾ ਸੀ, ਤਾਂ ਜੋਗੀਆਂ ਨੇ ਪ੍ਰੀਖਿਆ ਲਈ ਇੱਕ ਹਰੀਠੇ ਦਾ ਸੇਵਨ ਕੀਤਾ ਤਾਂ ਉਹ ਹਰੀਠਾ ਵਾਸਤਵ ਵਿੱਚ ਮਿੱਠਾ ਹੋ ਚੁੱਕਾ ਸੀ। ਇਹ ਵੇਖ ਕੇ ਜੋਗੀਆਂ ਨੇ ਹੋਰ ਰੁੱਖਾਂ ਤੋਂ ਹਰੀਠੇ ਤੋੜ ਲਏ, ਪਰ ਉਹਨਾਂ ਦਾ ਤੋੜਨਾ ਵਿਅਰਥ ਸੀ, ਕਿਉਂਕਿ ਉਹ ਉਸੇ ਤਰ੍ਹਾਂ ਹੀ ਕੌੜੇ ਸਨ ਜਿਸ ਤਰ੍ਹਾਂ ਹਰੀਠੇ ਕੌੜੇ ਹੁੰਦੇ ਹਨ। ਤਾਂ ਉਹਨਾਂ ਦਾ ਹੰਕਾਰ ਚੂਰ-ਚੂਰ ਹੋ ਗਿਆ। ਫਿਰ ਉਹ ਸਾਰੇ ਗੁਰੂ ਜੀ ਦੇ ਚਰਨਾਂ ਵਿੱਚ ਨਤਮਸਤਕ ਹੋ ਕੇ ਨਮਸਕਾਰ ਕਰਨ ਲੱਗੇ ਤੇ ਆਦਰ ਨਾ ਕਰਨ ਕਰਕੇ ਮਾਫੀ ਮੰਗਣ ਲੱਗੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਸਾਖੀ ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਧੰਨ ਗੁਰੂ ਨਾਨਕ ਜੀ ਲਿਖਣਾ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵਾਹਿਗੁਰੂ ਜੀ ਆਪ ਸਭਨਾਂ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।